ਲੈ ਇਹਨੂੰ ਹੁਣ ਕਿੰਨੇ ਟਾਈਮ ਦੀ ਧਰੀ ਹੋਈ ਆ, ਅੱਜ ਕੱਢੀ ਆ ਬਾਹਰ। ਚੱਲ ਪਏ ਸਹੀ ਤਾਂ ਠੀਕ ਆ ਜੀ। ਹੁਣ ਸਾਗ ਤਾਂ ਉਰੀ ਧਰਨਾ ਪਊਗਾ।
ਲੈ ਬਾਪੂ, ਮੇਰੀ ਮਾਂ ਆ ਰਹੀ ਆ।
ਆ ਗਈ ਇਹ?
ਸਤਿ ਸ੍ਰੀ ਅਕਾਲ ਪੁੱਤ।
ਆ ਗਏ?
ਹੋਰ ਠੀਕ ਆ ਤੂੰ? ਹਾਂ, ਆ ਗਈ। ਹੋਰ ਤੁਸੀਂ ਠੀਕ ਹੋ?
ਹਾਂ, ਠੀਕ ਹੈ। ਤੂੰ ਕਦੋਂ ਆਈ ਹੈ?
ਮੈਂ ਤਾਂ ਥੋੜਾ ਟਾਈਮ ਪਹਿਲਾਂ ਹੀ ਆਈ ਸੀਗੀ। ਆ ਆਉਂਦੀ ਨੂੰ ਆ ਸਾਗ ਦਾ ਬਿੱਡ ਲਾਇਆ ਪਿਆਗਾ। ਨਵਾਂ ਸਿਆਪਾ ਛੇੜਦਾ ਨਾ ਤੂੰ ਵੀ।
ਸਾਗ ਦਾ ਕਾਹਦਾ ਸਿਆਪਾ ਹੁੰਦਾ ਹੈ? ਸਾਗ ਬਣਾਉਣਾ ਸਿਆਪਾ ਹੁੰਦਾ ਹੈ? ਕਮਾਲ ਹੈ ਤੇਰੇ ਵਾਲੀ।
ਹੋਰ ਕੀ ਹੈਗਾ?
ਕਿਉਂ?
ਆ ਬਿੰਦਾ ਆ ਕੇ ਮੈਂ ਕਿਹਾ ਲੈ ਘਰੇ ਆਰਾਮ ਕਰੂੰਗੀ ਮਾੜਾ ਮੋਟਾ, ਉੱਥੇ ਤਾਂ ਤੈਨੂੰ ਪਤਾ ਹੀ ਹੈ ਢਿੱਲ ਮੱਠ ਚ ਕਿਹੜਾ ਪਿਆ ਜਾਂਦਾ ਸੀਗਾ। ਆਉਂਦੀ ਨੂੰ ਹੁਣ ਮੂਹਰੇ ਸਾਗ ਧਰਿਆ ਪਿਆ, ਮੈਂ ਕਿਹਾ ਚੱਲ ਕੋਈ ਨਾ ਧਰਦੀ ਆ ਭਾਈ। ਮੈਂ ਕਿਹਾ ਪੱਕਾ ਤੇਰੇ ਬਾਪ ਨੇ ਕਿਹਾ ਹੋਊਗਾ।
ਹਾਂ, ਤੇ ਫਿਰ ਦੋ ਤਿੰਨ ਦਿਨ ਖਹਿੜਾ ਵੀ ਛੁੱਟ ਜੂ ਸਬਜ਼ੀਆਂ ਤੋਂ। ਸਾਗ ਖਾਈ ਚੱਲੀਓ, ਵਧੀਆ ਹੈ। ਹੁਣ ਸਿਆਲ ਸਿਆਲ ਸਾਗ ਹੀ ਚੱਲਦਾ ਹੈ।
ਚੱਲ ਕੋਈ ਨਾ, ਤੇਰੀ ਰੀਝ ਪੂਰੀ ਹੋ ਜੂ।
ਹਾਂ, ਮੇਰੀ ਵੀ ਪੂਰੀ, ਤੁਸੀਂ ਤਾਂ ਜਿਵੇਂ ਹੱਥ ਹੀ ਨਹੀਂ ਲਾਣਾ।
ਕੋਈ ਨਾ, ਇਹ ਤਾਂ ਹੁਣ ਫਿਰ ਅਸੀਂ ਵੀ ਖਾਵਾਂਗੇ।
ਫਿਰ ਉੱਥੇ ਵੀ ਤਾਂ ਸਾਗ ਹੀ ਖਾ ਕੇ ਆਂਦੀ ਆਈ ਹੈ।
ਨਹੀਂ ਖਾ ਕੇ ਆਈ।
ਹਾਂ।
ਰੋਜ਼ ਨਿੱਤ ਨਵੀਂ ਸਬਜ਼ੀ ਬਣਦੀ।
ਹਾਂ, ਬਣਦੀ, ਤੇਰੇ ਵਾਸਤੇ ਰੋਜ਼ ਪਨੀਰ ਬਣਾਉਂਦੇ ਸੀ ਉਹ।
ਬਣਾਉਂਦੇ ਤੇ।
ਹੋਰ ਮੰਮੀ, ਮਾਮੇ ਹੋਰੀ ਠੀਕ ਸੀ?
ਵਧੀਆ ਠੀਕ ਸੀ ਪੁੱਤ।
ਨਾਨੀ?
ਠੀਕ ਸੀ ਪੁੱਤ, ਤੈਨੂੰ ਪਤਾ ਹੀ ਹੈ ਢਿੱਲ ਮੱਠ ਜੀ ਤਾਂ ਕਾਹਨੂੰ ਜਦੋਂ।
ਨਹੀਂ, ਕਿਵੇਂ ਹੁਣ ਇਹਦੀ ਨਾਨੀ ਕਿਵੇਂ?
ਹੁਣ ਤਾਂ ਠੀਕ ਹੈਗੀ।
ਕੀ ਹੋਇਆ ਕੀ ਸੀ?
ਹੋਣਾ ਕੀ ਆ, ਜਿਹੜਾ ਅੱਜ ਕੱਲ ਬੁਖਾਰ ਜਿਹਾ ਚੜ ਰਿਹਾਗਾ।
ਅੱਛਾ।
ਹਾਂ, ਬਸ ਊਂ ਹੀ ਹੱਡ ਪੈਰ ਜੀ ਜੁੜੇ ਪਏ ਨੇ ਉਹਦੇ ਤਾਂ, ਤੁਰ ਹੀ ਨਹੀਂ ਜਾਂਦਾ ਹੈਗਾ, ਦਾਖਲ ਵੀ ਕਰ ਲਈ ਤੀ ਵਿੱਚ ਦੀ।
ਤੇ ਫਿਰ ਦਵਾਈ ਕਿੱਥੋਂ ਲਿਆਂਦੀ ਹੈ?
ਦਵਾਈ ਤਾਂ ਹੁਣ ਉੱਥੇ ਲਵ ਹਸਪਤਾਲ ਹੈਗਾ ਉੱਥੇ।
ਅੱਛਾ।
ਉੱਥੇ ਹੀ ਦਵਾਈ ਹੈਗੀ, ਪਹਿਲਾਂ ਤਾਂ ਕਿਸੇ ਡਾਕਟਰ ਤੋਂ ਦਵਾਈ ਵੀ ਨਹੀਂ ਲੱਗੀ ਹੈਗੀ, ਹੁਣ ਚੱਲ ਲੱਗ ਗਈ, ਹੁਣ ਮਾੜਾ ਮੋਟਾ ਫਰਕ ਹੈ ਉਹਨੂੰ।
ਠੀਕ ਹੈ ਹੁਣ?
ਨਾ, ਹੁਣ ਤਾਂ ਠੀਕ ਹੈਗੀ, ਤਾਈਓ ਆ ਗਈ, ਨਹੀਂ ਤਾਂ ਉਹ ਤਾਂ ਹਜੇ ਵੀ ਕਹਿੰਦੇ ਤੇ ਵੀ ਚਾਰ ਦਿਨ ਲਾ ਜਾ, ਮੈਂ ਕਿਹਾ ਭਾਈ ਘਰੇ ਨਹੀਂ ਸਰਦਾ ਹੈਗਾ, ਮੈਂ ਨਹੀਂ ਇੰਨੇ ਦਿਨ ਰਹਿ ਸਕਦੀ ਹੈਗੀ ਹੁਣ।
ਚੱਲ।
ਹੋਰ?
ਫਿਰ ਠੀਕ ਹੋ
ਚੱਲ ਮੰਮੀ, ਮੈਂ ਤਾਂ ਰੋਟੀ ਖਾਣਾ, ਭੁੱਖ ਲੱਗੀ ਪਈ।
ਜਾ ਖਾ ਲਾ ਪੁੱਤ, ਕੋਈ ਨਾ। ਬਣਾ ਰੱਖੀ ਆ ਮਨਿੰਦਰ ਨੇ ਰੋਟੀ ਤਾਂ। ਹਾਂ। ਚੱਲ ਕੋਈ ਨਾ, ਜਵਾਕ ਨੂੰ ਭੁੱਖ ਲੱਗ ਰਹੀ ਆ ਹੁਣ, ਐ ਕੀ ਦੇਖੀ ਜਾਂਦਾ ਉਹਨੂੰ।
ਇਹਨੂੰ ਇੰਨੀ ਭੁੱਖ, ਜਦੋਂ ਦੇਖੋ ਮੈਨੂੰ ਤਾਂ ਭੁੱਖ ਲੱਗੀ ਹੈ, ਮੈਂ ਤਾਂ ਆਹ ਖਾਣਾ ਹੈ, ਮੈਨੂੰ ਚਾਹ ਬਣਾ ਦਿਓ।
ਕੋਈ
ਕੰਮ ਮੇਰੀ ਇਹਦੀ ਜਾਨ ਨਿਕਲ ਜਾਂਦੀ ਹੈ।
ਉਹ ਕੰਮ ਹੁਣ ਤੇਰੇ ਨਾਲ ਕਰੀ ਤਾਂ ਜਾਂਦਾ ਕੰਮ, ਹੁਣ ਜਵਾਕ ਤੋਂ ਹੁਣ ਕਿੰਨਾ ਕੁ ਕੰਮ ਭਾਲਦਾ ਹੈ। ਜਦੋਂ ਤੂੰ ਖੇਤ ਜਾਣਾ ਤੇਰੇ ਨਾਲੇ ਤਾਂ ਤੁਰ ਪਾਂਦਾ ਨਹੀਂ। ਅੱਜ ਕੱਲ ਦੇ ਜਵਾਕ ਤਾਂ ਉਹੀ ਗੱਲ ਅੰਦਰ ਬੈੱਡਾਂ ਤੋਂ ਨਹੀਂ ਉੱਠਦੇ ਹੈਗੇ।
ਚੱਲ ਠੀਕ ਹੈ।
ਹਾਂ, ਹੁਣ ਮੈਂ ਤਾਂ ਵਧੀਆ ਸੀ ਬਸ, ਠੀਕ ਠਾਕ ਸੀ।
ਹੋਰ ਸਭ ਵਧੀਆ ਸੀ ਉੱਥੇ? ਵਧੀਆ ਹੋ ਗਿਆ ਸਾਰਾ ਕਾਜ?
ਹਾਂ, ਸਾਰਾ ਵਧੀਆ।
ਚਲੋ ਚੰਗਾ, ਪਰਮਾਤਮਾ ਹੈ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ।
ਹਾਂ।
ਹਾਂ, ਮਨਿੰਦਰ ਦੇ ਮਾਮੇ ਹੁਣੀ ਲੜਦੇ ਸੀਗੇ ਮੇਰੇ ਨਾਲ।
ਕਿਉਂ?
ਕਹਿੰਦੇ ਆਖ ਤੁਸੀਂ ਕੁੜੀ ਦਾ ਹੁਣ ਭਾਈ ਕਰੋ, ਕਹਿੰਦੇ ਹੁਣ ਉਮਰ ਆਖ ਵਿਆਹੁਣ ਦੀ।
ਇਹ ਗੱਲ ਤਾਂ ਮੈਂ ਵੀ ਸੋਚੀ ਸੀਗੀ।
ਹਾਂ।
ਮੈਂ ਉਹਦੇ ਬਲਕਿ ਕਿਹਾ ਸੀ, ਮੈਂ ਕਿਹਾ ਤੇਰੀ ਬੀਬੀ ਆ ਗਈ, ਕਹਿੰਦੀ ਨਹੀਂ, ਬੀਬੀ ਤਾਂ ਉੱਥੇ ਰੱਖ ਲਿਆ, ਮਾਮਾ ਛੱਡ ਗਿਆ ਮੈਨੂੰ ਤਾਂ।
ਹਾਂ।
ਮੈਂ ਤਾਂ ਆਪ ਕਹਿੰਦਾ ਸੀਗਾ, ਪਤਾ ਕੀ ਹੈ, ਹੁਣ ਨਾ ਨਾਲੇ ਤਾਂ ਉਹ ਉੱਜੜਿਆ ਹੈ।
ਉਹੀ ਤਾਂ ਗੱਲ ਆ, ਹੁਣ ਕਿਹੜਾ ਕਿਤੇ ਇੱਥੇ ਆਉਂਦਾ ਹੈਗਾ ਉਹ।
ਕਿੱਕਰ ਸਿੰਘ ਹੈ ਕਿ ਕਿੱਕਰ, ਹਾਂ।
ਹਾਂ।
ਪਤਾ ਨਹੀਂ ਕਿੱਥੇ ਗਿਆ ਵਾ।
ਤੇ ਆਪਾਂ ਤਾਂ ਇਹ ਕਹਿੰਦੇ ਸੀ ਵੀ ਕੁੜੀ ਦਾ ਚੰਗਾ ਜਿਹਾ ਲੱਭ ਕੇ ਤੇ ਫਟਾਫਟ ਇਹਨੂੰ ਬੇੜਾ ਉਹਦੇ ਘਰੇ ਜਾਵੇ, ਗੱਲ ਖਤਮ, ਸਿਰਦਰਦੀ ਮੁੱਕੇ। ਆ ਤੇਰੇ ਮਗਰੋਂ ਫੇਰ ਉਹ ਨੌਕਰੀਆਂ 'ਚ ਤੁਰੀ ਫਿਰਦੀ ਸੀ। ਉਹਦੇ ਬਾਗੀ ਕਹਿੰਦੀ ਮੈਂ ਜਾਂਦੀ ਆ, ਕਹਿੰਦੀ ਉੱਥੇ ਸਕੂਲ ਦੇ ਵਿੱਚ ਪਤਾ ਨਹੀਂ ਕਿਹੜੇ ਦੇ ਵਿੱਚ, ਕਹਿੰਦੀ ਉੱਥੇ ਨੌਕਰੀ ਨਿਕਲੀ ਹੈ ਨਵੀਂ ਕਹਿੰਦੀ।
ਲੈ ਦੇਖ ਲੈ, ਹੁਣ ਆਪਾਂ ਨੇ ਕੋਈ ਨੌਕਰੀ ਨਹੀਂ ਕਰਾਉਣੀ ਹੈਗੀ, ਬਥੇਰਾ ਕੁਛ ਹੋ ਗਿਆ ਪਹਿਲਾਂ।
ਉਹ ਕਿਹਾ ਸੀ ਇਹਨੂੰ, ਇਹ ਤਾਂ ਜਿੱਦ ਤੇ ਅੜ ਗਈ, ਨਾ ਮੈਂ ਤਾਂ ਜਾਊਂਗੀ, ਮੈਂ ਜਾਊਂਗੀ। ਮੈਂ ਕਿਹਾ ਨਿਆਣੀ ਤਾਂ ਹੈ ਨਹੀਂ ਵੀ ਇਹਨੂੰ ਕੰਨ ਤੇ ਮਾਰ ਕੇ ਘਰੇ ਬਹਾਲਾਂ ਮੈਂ।
ਚੱਲ ਕੋਈ ਨਾ, ਮੈਂ ਸਮਝਾਉਂਗੀ ਇਹਨੂੰ। ਹੁਣ ਨਹੀਂ ਆਪਾਂ ਕਿਸੇ ਨੌਕਰੀ ਤੇ ਲਾਉਣੀ ਹੈਗੀ, ਹੁਣ ਤਾਂ ਕੋਈ ਚੰਗਾ ਜਿਹਾ ਰਿਸ਼ਤਾ ਦੇਖ ਬਸ, ਹੁਣ ਆਪਾਂ ਰਿਸ਼ਤਾ ਕਰ ਦਈਏ ਕੁੜੀ ਦਾ ਛੇਤੀ।
ਉਹੀ ਤਾਂ ਗੱਲ ਹੈ ਨਾ, ਮੈਂ ਤਾਂ ਆਪ ਇਹੀ ਚਾਹੁੰਦਾ ਸੀਗਾ, ਪਰ ਇਹ ਮੰਨਦੀ ਨਹੀਂ। ਨਾ ਮੈਂ ਤਾਂ ਹਲੇ ਕੰਮ ਕਰੂੰਗੀ, ਮੈਂ ਤਾਂ ਆਪਦੇ ਪੈਰਾਂ ਤੇ ਖੜੀ ਹੋਊਂਗੀ, ਵਿਆਹ ਦਾ ਕੀ ਹੈ, ਵਿਆਹ ਦਾ ਕੀ ਹੈ, ਵਿਆਹ ਤਾਂ ਆਪੇ ਹੋ ਜੂ। ਐ ਵਿਆਹ ਹੁੰਦੇ ਹੁੰਦੇ ਕਿਤੇ ਆਪੇ।
ਉਹ ਤਾਂ ਉਹੀ ਨਿਆਣੀ ਮੱਤ ਹੈਗੀ ਬਸ, ਉਹੀ ਨਿਆਣੀ ਮੱਤ ਵਰਤੀ ਜਾਂਦੀ ਹੈਗੀ ਹੈ। ਹੁਣ ਉਹੀ ਨੌਕਰੀ ਨੂੰ ਇਹਨੇ ਪਹਿਲਾਂ ਜਿੱਦ ਕਰੀ ਸੀ, ਆਪਾਂ ਨੌਕਰੀ ਕਰਨ ਲਾਈ ਤੀ ਨਾ।
ਕੋਈ ਲੋੜ ਨਹੀਂ। ਨੌਕਰੀਆਂ ਤੋਂ ਲੈਣਾ ਕੀ ਹੈ? ਅੱਗੇ ਨੌਕਰੀ ਲਾਈ ਸੀ ਤਾਂ ਹੀ ਤਾਂ ਇੱਥੋਂ ਤੱਕ ਪਹੁੰਚਿਆ ਉਹ।
ਉਹੀ ਤਾਂ ਗੱਲ ਹੈਗੀ।
ਕਿੰਨਾ ਭੁਗਤੇ ਇਹਦੀ ਨੌਕਰੀ ਕਰਕੇ ਹੀ, ਘਰੇ ਰਹਿੰਦੀ ਕਿਸੇ ਦੀ ਕੀ ਮਜਾਲ ਸੀ ਇਹਨੂੰ ਹੱਥ ਲਾ ਜਾਂਦਾ ਕੋਈ।
ਕਾਹਨੂੰ ਕੁੜੀ ਨੇ ਮੰਨੀ ਹੈ ਕਿਸੇ ਦੀ? ਆ ਦੇਖ ਲੈ ਕੀ ਕੁਛ ਹੋਇਆਗਾ।
ਅਤੇ ਫਿਰ ਹਾਂ ਤੇ ਫਿਰ ਉਹ ਨਹੀਂ ਮੰਨਦੀ ਇਹ, ਤੂੰ ਦੇਖ ਲੈ ਮਨਾ ਕੇ ਉਹਨੂੰ।
ਹੁਣ ਨਹੀਂ ਇਹਨੂੰ ਕਿਸੇ ਪਾਸੇ ਜਾਣ ਦਿੰਦੇ ਹੈਗੇ ਆਪਾਂ। ਹਾਂ, ਕੋਈ ਨਾ, ਮੈਂ ਆਪੇ ਮਨਾ ਲੂੰਗੀ।
ਮੈਂ ਤਾਂ ਉਹਦੇ ਕਿਹਾ, ਮੈਂ ਕਿਹਾ ਚੱਲ ਜਦੋਂ ਨਹੀਂ ਮੰਨਦੀ, ਮੈਂ ਕਿਹਾ ਕੁੜੀਏ ਜਾ ਜਾਂ ਜਾਇਆ। ਮੈਂ ਸਹੇਲੀ ਨੂੰ ਨਾਲ ਲੈ ਕੇ ਸਕੂਲ ਜਾ ਕੇ ਆਨੀ ਆ, ਉੱਥੇ ਨਵੀਂ ਨੌਕਰੀ ਨਿਕਲੀ ਹੈ, ਫਲਾਣਾ ਹੈ, ਢਿਮਕਾਣਾ ਹੈ। ਕੀ ਕੀਤਾ ਜੀ?
ਕਿਹੜੀ ਨੌਕਰੀ? ਬਸ ਤੂੰ ਰਿਸ਼ਤਾ ਦੇਖਣ ਦੀ ਕਰ, ਆਪਾਂ ਕੁੜੀ ਨੂੰ ਵਿਆਹ ਕੇ ਇਹਦੇ ਘਰੇ ਤੋਰੀਏ, ਠੀਕ ਆ? ਨਾਲੇ ਉਹ ਨਿਕਲਿਆ ਹੋਇਆ, ਪਤਾ ਨਹੀਂ ਆਊ, ਪਤਾ ਨਹੀਂ ਨਾ ਆਊ। ਮੈਂ ਤਾਂ ਕਹਿੰਦੀ ਆ ਆਵੇ ਹੀ ਨਾ ਮੁੜ ਕੇ। ਹਾਂ, ਜਿਹੋ ਜਿਹਾ ਮੇਰੀ ਧੀ ਨਾਲ ਕਰਿਆਗਾ।
ਚੱਲ ਅਸੀਂ ਉਹਦਾ ਤਾਂ ਕੀ ਲੈਣਾ, ਦਫਾ ਹੋਣ ਦੇ ਉਹਨੂੰ, ਸਾਡਾ ਉਹਦੇ ਨਾਲ ਕੀ ਹੈ?
ਹਾਂ,
ਗੱਲ ਤਾਂ ਸਾਡੀ ਆਪਦੀ ਹੈ, ਠੀਕ ਹੈ ਨਾ?
ਇਹ ਤਾਂ ਗੱਲ ਹੈਗੀ ਆ।
ਇਹਦੇ ਨਾਲ ਮਾਮੇ ਨੂੰ ਪੁੱਛਦਾ ਜਾਂ ਤਾਂ ਮੈਂ ਕਿਤੇ ਕੋਈ ਹੋਵੇ, ਜਾਂ ਦੇਖਦੇ ਹਾਂ ਆਪਾਂ ਕਿਤੇ ਨਾ ਕਿਤੇ ਕੋਈ ਚੰਗਾ ਮੁੰਡਾ ਲੱਭ ਗਿਆ।
ਕੋਈ ਚੰਗਾ ਟਿਕਾਣਾ ਦੇਖੀ ਕੋਈ ਵਧੀਆ, ਕਾਹਲ ਨਾ ਕਰੀ ਨਾਲੇ।
ਨਹੀਂ ਨਹੀਂ, ਕਾਹਲ ਕਾਹਦੀ ਹੈ ਆਪਾਂ ਨੂੰ?
ਹਾਂ, ਪਹਿਲਾਂ ਹੀ ਬਥੇਰੀ ਔਖੀ ਆ ਕੁੜੀ ਤਾਂ।
ਨਹੀਂ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਵਧੀਆ ਹੀ ਲੱਭੂਗਾ ਇਹਦੇ ਲਈ।
ਹਾਂ, ਚਲੋ ਮੈਂ ਸਾਗ ਜਿਹਾ ਚੱਕ ਲਿਆਵਾਂ। ਹੋਰ ਚਾਹ ਦੀ ਘੁੱਟ ਲਿਆ ਕੇ ਦੇਵਾਂ ਤੈਨੂੰ?
ਨਹੀਂ ਨਹੀਂ, ਚਾਹ ਨਹੀਂ ਪੀਣੀ ਹਲੇ, ਮੈਂ ਠਹਿਰ ਕੇ ਪੀਊਂਗਾ।
ਚੰਗਾ, ਠਹਿਰ ਕੇ ਪੀ ਲਈ। ਊਂ ਕਿਹੜਾ ਤੂੰ ਕਹਿੰਦਾ ਮੈਨੂੰ ਬਹੁਤ ਭੁੱਖ ਲੱਗਦੀ ਐ, ਤੈਨੂੰ ਤਾਂ ਲੱਗਦੀ ਵੀ ਨਹੀਂ ਭੁੱਖ।
ਆਹੋ,
ਹਾਂ,
ਪਾਣੀ ਪਿਆ ਦੀ ਮੈਨੂੰ ਬਸ।
ਲਿਆਉਣੀ ਆ।
ਬੈਠੀ ਹੈ ਮੇਰੀ ਭੈਣ ਤਾਂ।
ਆ ਗਏ ਖੇਤੋਂ ਬਈ?
ਹਾਂ ਬਈ, ਆ ਗਈ।
ਅੱਛਾ, ਬਾਪੂ ਵੀ ਆ ਗਿਆ?
ਬਾਪੂ ਵੀ ਆ ਗਿਆ, ਉਹ ਬਾਹਰ ਬੇਬੇ ਕੋਲੇ ਬੈਠਾ, ਗੱਲਾਂ ਮਾਰੀ ਜਾਂਦੇ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਮੈਂ ਐਂ ਕਹਿੰਦੀ ਸੀ, ਤੁਸੀਂ ਬਾਪੂ ਕੋਲ ਤਾਂ ਕੋਈ ਗੱਲ ਨਹੀਂ ਕੀਤੀ ਹਜੇ ਆਪਣੀ।
ਉਹ ਨਹੀਂ ਭੈਣੇ, ਤੈਨੂੰ ਵੀ ਪਤਾ ਗਾ, ਜੇ ਇਹਨਾਂ ਕੋਲ ਆਪਾਂ ਗੱਲ ਕਰ ਲਈ, ਮਾੜੀ ਮਾੜੀ ਗੱਲ ਤੇ ਟੈਨਸ਼ਨ ਲੈ ਕੇ ਬਹਿ ਜਾਂਦੇ ਆ। ਆਪਾਂ ਇਹਨਾਂ ਕੋਲ ਗੱਲ ਕਰਦੇ ਨਹੀਂਗੇ।
ਹੋਰ ਕੀ ਹੈ, ਜੇ ਇਹਨਾਂ ਕੋਲ ਗੱਲ ਕਰਾਂਗੇ ਤਾਂ ਆਪਾਂ ਨੂੰ ਰੋਕ ਦੇਣਗੇ, ਕਹਿਣਗੇ ਰਹਿਣ ਦਿਓ ਤੁਸੀਂ, ਰਹਿਣ ਦਿਓ ਪੰਗੇ ਲੈਣ ਨੂੰ, ਜੋ ਗੱਲ ਟਿਕੀ ਹੈ ਤਾਂ ਟਿਕੀ ਰਹਿਣ ਦਿਓ। ਪਰ ਗੱਲ ਇਹ ਹੈ ਬਈ, ਗੱਲ ਤਾਂ ਅੱਜ ਟਿਕੀ ਆ, ਕੱਲ ਨੂੰ ਉਹਦਾ ਕੀ ਪਤਾ ਕਿੱਧਰ ਗਿਆ, ਕਿੱਧਰੋਂ ਆ ਕੇ ਕੀ ਕਰੂਗਾ ਆ ਕੇ। ਹੈ ਆਪਾਂ ਹੱਥ ਧਰ ਕੇ ਨਹੀਂ ਬੈਠ ਸਕਦੇ ਨਾ।
ਭੈਣੇ, ਮੈਂ ਤੇਰੀ ਗੱਲ ਸਮਝਦਾ ਗਾ। ਹੁਣ ਨਹੀਂ ਭੈਣੇ ਆਪਾਂ ਹੱਥ ਧਰ ਕੇ ਬਹਿੰਦੇ, ਹੁਣ ਤਾਂ ਆਪਾਂ ਕੋਸ਼ਿਸ਼ ਕਰੀ ਜਾਂਦੇ ਆ।
ਵੀਰੇ, ਕੋਸ਼ਿਸ਼ ਤਾਂ ਕਰੀ ਜਾਂਦੇ ਆ, ਪਰ ਆਪਾਂ ਉਹਨਾਂ ਨੂੰ ਕਹਿ ਤਾ ਵੀ ਹਾਂ ਵੀ ਸਾਡੀ ਆਹ ਦਿੱਕਤ ਆ ਭਾਈ, ਤੁਸੀਂ ਹੱਲ ਕਰ ਦਿਓ। ਪਰ ਜਿੰਨਾ ਟਾਈਮ ਆਪਾਂ ਵਾਰੀ ਵਾਰੀ ਉਹਨਾਂ ਕੋਲ ਜਾ ਕੇ ਗੱਲ ਨਹੀਂ ਕਰਦੇ, ਉਹਨਾਂ ਟਾਈਮ ਉਹਨਾਂ ਨੇ ਵੀ ਕੋਈ ਹੱਲ ਨਹੀਂ ਕਰਨਾ। ਵੀ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆਪਾਂ ਚੱਲ ਕੇ ਨਾ ਅੱਗੇ ਉਹਨਾਂ ਕੋਲ।
ਕਿੰਨਾ ਕੋਲ ਭੈਣੇ? ਆ ਪੁਲਿਸ ਵਾਲਿਆਂ ਕੋਲ?
ਹੁਣ ਨਾ ਨਾ ਵੀਰੇ, ਪੁਲਿਸ ਵਾਲੇ ਕੀ ਕਰਦੇ ਆ? ਇਹ ਤਾਂ ਆਪ ਵਿੱਚ ਖਾਊ ਨੇ, ਕੀ ਪਤਾ ਕਿੰਨੇ ਕੁ ਪੈਸੇ ਖਾਈ ਬੈਠੇ। ਇਹਨਾਂ ਕੋਲ ਜਾ ਕੇ ਆਪਾਂ ਕੀ ਕਰਨਾ? ਮੈਂ ਤਾਂ ਐਂ ਕਹਿੰਦੀ ਸੀ, ਤੁਸੀਂ ਲਾਡੀ ਹੋਰਾਂ ਨਾਲ ਗੱਲ ਕਰਕੇ ਆਏ ਸੀ ਨਾ ਕੱਲ, ਉਹ ਕੀ ਕਹਿੰਦੇ ਸੀਗੇ ਤੁਹਾਨੂੰ?
ਉਹ ਤਾਂ ਭੈਣੇ ਇਹੀ ਕਹਿੰਦੇ ਸੀ ਭਾਈ ਪੁਲਿਸ ਵਾਲੇ ਤਾਂ ਆਪਣਾ ਕੋਈ ਨਹੀਂ ਗੱਲ ਸੁਣਦੇ, ਅਸੀਂ ਤੁਹਾਡੇ ਨਾਲ ਆ ਕਹਿੰਦੇ, ਆਪਾਂ ਨੂੰ ਕਰਨਾ ਪਊਗਾ।
ਹੂੰ।
ਮੈਂ ਤਾਂ ਤੈਨੂੰ ਵੀ ਕਹਿੰਦਾ ਸੀਗਾ, ਆਪਾਂ ਇਹਨਾਂ ਦੇ ਮੂੰਹ ਕਣੀ ਕਿੰਨਾ ਕੁ ਚਿਰ ਦੇਖਾਂਗੇ, ਇਹ ਆਪਣੀ ਸੁਣਦੀ ਤਾਂ ਹੈ ਨਹੀਂ ਭੈਣੇ।
ਮੈਂ ਉਹ ਜਿਹੜਾ ਮੁੰਡਾ ਉਹਨਾਂ ਦੇ ਨਾਲ ਸੀ, ਉਹ ਪੁਲਿਸ ਵਾਲਾ ਨਾ?
ਪੁਲਿਸ ਵਾਲੇ ਆ ਭੈਣੇ।
ਹਾਂ ਤੇ
ਮੈਨੂੰ ਲਾਡੀ ਨੇ ਮੈਨੂੰ ਮਿਲਵਾਇਆ ਸੀ ਉਹ ਬਾਈ ਨਾਲ।
ਹਾਂ ਹਾਂ ਹਾਂ।
ਮੈਨੂੰ ਦੇਖਣ 'ਚ ਵੀ ਮਿਲਣ 'ਚ ਵੀ ਬੰਦਾ ਵਧੀਆ ਲੱਗਿਆ। ਕਹਿੰਦਾ ਬਈ ਤੁਹਾਡੇ ਨਾਲ ਮੈਂ ਨਾਲ ਹੀ ਆ, ਸਪੋਰਟ ਕਰੂੰਗਾ ਪੂਰੀ। ਤੇ ਭੈਣੇ ਮੈਂ ਤਾਂ ਕਹਿੰਦਾ ਜੇ ਆਪਾਂ ਉਹਦੇ ਨਾਲ ਗੱਲ ਕਰ ਲਈਏ ਦੁਬਾਰੇ।
ਮੈਂ ਵੀ ਇਹੀ ਗੱਲ ਕਹਿੰਦੀ ਸੀ ਵੀਰੇ ਵੀ ਆਪਾਂ ਜੇ ਦੋਨੇ ਚੱਲ ਗਏ, ਮੈਂ ਫੋਨ ਕਰ ਦਿੰਦੀ ਲਾਡੀ ਨੂੰ, ਨਾਲ ਤਾਂ ਲਾਡੀ ਆ ਜਾਊਗਾ, ਨਾਲੇ ਉਹ ਕੁੜੀ ਆ ਜਾਊ, ਨਾਲੇ ਉਹ ਮੁੰਡਾ ਆ ਜਾਊਗਾ।
ਭੈਣੇ ਤੂੰ ਉਹਨਾਂ ਨੂੰ ਫੋਨ ਕਰ ਲਾ।
ਹਾਂ, ਮੈਂ ਉਹਨਾਂ ਨੂੰ ਫੋਨ ਕਰ ਲੈਂਦੀ ਹਾਂ।
ਤੇ ਆਪਾਂ ਘਰੇ ਲਾਉਂਦੇ ਹਾਂ ਕੋਈ ਬਹਾਨਾ।
ਹਾਂ।
ਤੇ ਆਪਾਂ ਦੋਨੇ ਚੱਲਦੇ ਆ ਭੈਣ ਭਰਾ।
ਮੈਂ ਵੀ ਐਂ ਕਹਿੰਦੀ ਸੀ, ਹੁਣ ਬਹਾਨਾ ਕੀ ਲੱਗ, ਇਕੱਠੇ ਹੁਣ ਤਾਂ ਜਾਣ ਵੀ ਨਹੀਂ ਦੇਣਾ ਇਹਨਾਂ ਨੇ, ਪੁੱਛਣ ਸੌ ਤਾਂ ਸਵਾਲ ਪੁੱਛਣਗੇ।
ਤੂੰ ਐਂ ਕਰ ਭੈਣੇ, ਤੂੰ ਇਹਨਾਂ ਨੂੰ ਕੋਈ ਦਵਾਈ ਦਾ ਬਹਾਨਾ ਲਾ ਦੇ, ਠੀਕ ਹੈ?
ਹੂੰ।
ਮੇਰੀ ਗੱਲ ਸੁਣ, ਜੇ ਤੈਨੂੰ ਐਂ ਕਹਿਣ ਲੱਗੇ ਵੀ ਅਸੀਂ ਇਕੱਲੀ ਕੁੜੀ ਨੂੰ ਤੋਰਦੇ ਨਹੀਂ, ਉੱਤੋਂ ਮੈਂ ਕਹਿ ਦੂੰਗਾ ਮੈਂ ਜਾਂਦਾ ਇਹਦਾ ਭਰਾ ਨਾਲ, ਹਨਾ?
ਹੂੰ। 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 ਹੂੰ।
ਫਿਰ ਆਪਾਂ ਦੋਨੇ ਚੱਲਦੇ ਹੋ ਜਾਂਗੇ।
ਹਾਂ, ਸਹੀ ਗੱਲ ਆ ਵੀਰੇ।
ਠੀਕ ਹੈ? ਤੂੰ ਕਹਿ ਦੇ ਮੇਰਾ ਵੀਰਾ ਨਾਲ ਜਾਂਦਾ, ਹਨਾ?
ਹਾਂ ਹਾਂ ਹਾਂ, ਐਂ ਕਰਦੇ ਆ ਫਿਰ। ਮੈਂ ਕਰੂੰਗੀ, ਮੈਂ ਕਹੂੰਗੀ ਮੇਰੇ ਤਾਂ ਨਾ ਕੱਲ੍ਹ ਦਾ ਢਿੱਡ ਵੱਲ ਦਰਦ ਕਰੀ ਜਾਂਦਾ, ਵੀ ਮੈਂ ਤਾਂ ਟੈਸਟ ਕਰਵਾ ਕੇ ਆਉਣੇ ਦੰਦ।
ਤੂੰ ਆਪਣਾ ਕੋਈ ਵੀ ਬਹਾਨਾ ਲਾ ਦੇ, ਠੀਕ ਹੈ?
ਬਸ ਠੀਕ ਹੈ, ਫਿਰ ਮੈਂ ਉਹਨਾਂ ਨੂੰ ਫੋਨ ਕਰ ਦਿੰਦੀ ਲਾਡੀ ਹੋਰਾਂ ਨੂੰ, ਹੈ ਤੇ ਆਪਾਂ ਚੱਲਦੇ ਆ ਫਿਰ।
ਤੂੰ ਫੋਨ ਕਰ, ਠੀਕ ਹੈ?
ਫਿਰ ਮੈਂ ਕਹਿੰਦੀ ਸੀ ਹਜੇ ਹੁਣੀ ਨਹੀਂ ਆਪਾਂ ਕਹਿੰਦੇ ਗੇ, ਜੇ ਆਪਾਂ ਇੱਕੋ ਦਮ ਹੁਣ ਕਹਿਤਾ ਜਾਣ ਸਾਰ ਵੀ ਹੁਣ ਜੋ ਅੱਗੇ ਵੀ ਅਸੀਂ ਜਾਣਾ, ਫਿਰ ਇਹ ਸ਼ੱਕ ਕਰਨਗੇ। ਆਪਣਾ ਦੁਪਹਿਰੇ 'ਚ ਚੱਲਾਂਗੇ ਬਹਾਨਾ ਲਾ ਕੇ।
ਦੁਪਹਿਰੇ ਮੈਂ ਵੀ ਤੈਨੂੰ ਇਹੀ ਕਹਿਣਾ, ਦੁਪਹਿਰੇ ਚੱਲਾਂਗੇ।
ਹਾਂ।
ਜੇ ਇਹਨਾਂ ਨੂੰ ਮਾੜਾ ਜਿਹਾ ਸ਼ੱਕ ਹੋ ਗਿਆ ਨਾ ਆਪਣੇ ਦੋਨੇ ਭੈਣ ਭਰਾਵਾਂ ਤੇ, ਤਾਂ ਆਪਣੇ ਦੋਨਾਂ ਦਾ ਬੰਦ ਕਰ ਦੇਣਗੇ।
ਹਾਂ, ਬਾਹਰ ਜਾਣਾ, ਸਹੀ ਗੱਲ ਆ ਬਾਈ। ਚਲ ਕੋਈ ਗੱਲ ਨਹੀਂ, ਮੈਂ ਤੇਰੇ ਇਸ ਤੋਂ ਚਾਹ ਪਾਣੀ ਲੈ ਕੇ ਆਵਾਂ ਕਿ ਰੋਟੀ ਖਾਣੀ ਆ?
ਮੈਂ ਰੋਟੀ ਖਾਣੀ ਸੀ ਬਈ, ਮੈਨੂੰ ਭੁੱਖ ਲੱਗੀ ਖੇਤੋਂ।
ਅੱਛਾ ਬਸ ਮੈਂ ਹਾਂ ਲਿਆਉਣੀ, ਰੋਟੀ ਲਿਆਉਣੀ ਆ ਮੈਂ, ਨਾਲ ਮੈਂ ਕਰਦੀ ਆ ਲਾਡੀ ਨਾਲ ਗੱਲ।
ਤੇ ਦੇਖ ਲੈ ਯਾਰ, ਮੇਰੀ ਭੈਣ ਕਿੰਨੀ ਟੈਨਸ਼ਨ ਲਈ ਬੈਠੀ ਆ ਨਾ, ਕੀ ਬਣੂ ਯਾਰ ਇਹਦਾ ਵੀ। ਮੈਨੂੰ ਤਾਂ ਲੱਗਦਾ ਲਾਡੀ ਹੋਰੀ ਨੇ ਤੇ ਜਿਹੜੇ ਮੈਨੂੰ ਬਾਈ ਨੂੰ ਮਿਲਾਇਆ ਸੀ, ਉਹ ਜ਼ਰੂਰ ਸਾਡੀ ਗੱਲ ਸੁਣਨਗੇ। ਦੋਨੇ ਭੈਣ ਭਰਾ ਅਸੀਂ ਜਾਵਾਂਗੇ ਉੱਥੇ ਤੇ ਦੇਖਦੇ ਹਾਂ ਕੀ ਹੱਲ ਹੁੰਦਾ।
ਫਿਕਰ ਕਿਉਂ ਨਾ ਕਰਾਂ ਮਾਂ, ਫਿਕਰ ਤਾਂ ਹੁੰਦੀ ਹੈ ਨਾ, ਐਡੀ ਵੱਡੀ ਗੱਲ ਹੋ ਗਈ। ਹੁਣ ਤਾਂ ਸਾਰਾ ਕੁਝ ਸਾਫ਼ ਹੀ ਹੋ ਗਿਆ, ਹੁਣ ਤਾਂ ਪਤਾ ਹੀ ਲੱਗ ਗਿਆ। ਪਹਿਲਾਂ ਤਾਂ ਸ਼ੱਕ ਸੀਗਾ, ਹੁਣ ਤਾਂ ਯਕੀਨ ਹੋ ਗਿਆ ਵੀ ਉਹਨੇ ਕਿਡਨੈਪ ਕੀਤਾ ਹੈ। ਦੇਖ ਲਾ ਮਾਂ, ਉਹਨੂੰ ਜਮਾ ਪਰਵਾਹ ਨਹੀਂ ਗੀ। ਮੈਨੂੰ ਤਾਂ ਐਂ ਸੀ ਵੀ ਨਹੀਂ ਉਹਨੂੰ ਘਰ ਦੀ ਫਿਕਰ ਹੈਗੀ ਹੈ, ਮੇਰੀ ਫਿਕਰ ਹੈ, ਮੇਰੇ ਜਵਾਕਾਂ ਦੀ ਫਿਕਰ ਹੈ, ਪਰ ਨਹੀਂ, ਉਹਨੂੰ ਹੈ ਨਹੀਂ ਫਿਕਰ ਫੁਕਰ। ਉਹ ਬਸ ਆਪਦੀ ਜਿੱਦ ਪੂਰੀ ਕਰਨ ਵਾਸਤੇ ਨਾ ਕੁਝ ਵੀ ਕਰ ਸਕਦਾ ਹੈਗਾ। ਨਹੀਂ ਨਹੀਂ ਮਾਂ, ਠੀਕ ਹੈ, ਮੈਂ ਧਿਆਨ ਰੱਖੂੰ ਆਪਦਾ। ਠੀਕ ਹੈ।
ਦੇਖ ਲਾ, ਆ ਪਿਆਗਾ। ਜੇ ਅੱਜ ਵਿਹਲਾ ਤੀ ਭਾਈ, ਜਾ ਕੇ ਉਹਨੂੰ ਕੁੜੀ ਨੂੰ ਲੈ ਆਉਂਦਾ।
ਲਾਇਆ ਸੀ ਮੰਮੀ ਫੋਨ ਮੈਂ।
ਹਾਂ।
ਤੇ ਅੱਗੋਂ ਮੇਰੀ ਸੱਸ ਨੇ ਚੱਕ ਲਿਆ। ਉਹਨੇ ਤਾਂ ਮੈਨੂੰ ਜਵਾਬ ਜਿਹਾ ਦੇਤਾ ਅਕੇ ਹਜੇ ਨਹੀਂ ਭਾਈ ਲੈਣ।
ਜਵਾਬ ਦੇਤਾ? ਕਿਉਂ, ਕਾਹਤੋਂ ਨਾ ਆਈਏ ਲੈਣ? ਪਹਿਲਾ ਜਾਪਾ ਆਪਾਂ ਤਾਂ ਇੱਥੇ ਜਾਪਾ ਕਰਵਾਵਾਂਗੇ।
ਜਾਪਾ ਤਾਂ ਮਾਂ ਫੇਰ ਕਰਵਾਏਂਗੀ ਜੇ ਅਗਲੀ ਤੋਰੂਗੀ। ਉਹ ਤਾਂ ਕਹਿੰਦੀ ਹਜੇ ਤੂੰ ਲੈਣ ਨਾ ਆਈਂ।
ਮੇਰੀ ਗੱਲ ਸੁਣ, ਉਹ ਤਾਂ ਪਹਿਲਾਂ ਕਹਿੰਦੀ ਸੀ ਵੀ ਮਹੀਨਾ ਇੱਥੇ ਲਾ ਜੇ, ਤਾਈਓ ਤਾਂ ਤੋਰਤੀ ਤੀ, ਨਹੀਂ ਮੈਂ ਪਹਿਲਾਂ ਹੀ ਨਹੀਂ ਸੀ ਤੋਰਦੀ ਹੈਗੀ ਉਹਨੂੰ ਉੱਥੇ।
ਉਹ ਮੈਂ ਤਾਂ ਲੈਣ ਵਾਸਤੇ ਨਾ ਤਿਆਰੀ ਕਰੀ ਬੈਠਾ ਸੀ ਮੈਂ ਜਾਵਾਂ, ਠੀਕ ਹੈ। ਮੈਂ ਕਿਹਾ ਚੱਲ ਪਹਿਲਾਂ ਫੋਨ ਕਰ ਲਾਂ ਮੈਂ, ਵਧੀਆ ਰਹੇਗਾ ਫੋਨ ਕਰ ਲਿਆ। ਜਦੋਂ ਅਗਲੀ ਫੋਨ ਤੋਂ ਜਵਾਬ ਦੇਗੀ ਤਾਂ ਫਿਰ ਭਲਾ ਦੀ ਮੇਰੇ ਨਾਲ ਤੋਰੂਗੀ ਉਹ?
ਵੇ ਤੂੰ ਗੱਲ ਹੀ ਉਹਦੇ ਨਾਲ ਹੀ ਕਰਨੀ ਸੀ ਵੀ ਤੂੰ ਆ ਜਾ। ਉਹਦੀ ਮਾਂ ਦਾ ਤਾਂ ਤੈਨੂੰ ਪਤਾ ਹੀ ਆ ਭਾਈ, ਉਹਦੇ ਭਰੋਸੇ ਨਹੀਂ ਆਪਾਂ ਰਹਿ ਸਕਦੇ ਵੀ ਉਹ ਉੱਥੇ ਜਾਪਾ ਸਹੀ ਕਰਵਾ ਦੂਗੀ। ਉਹਦਾ ਤਾਂ ਐ ਨਹੀਂ ਪਤਾ ਹੈਗਾ ਟੌਰਾ ਚੱਕ ਕੇ ਕਿੱਧਰ ਨੂੰ ਵਗ ਜੇ। ਹਾਂ।
ਮੈਂ ਕਿਹਾ ਨਹੀਂ ਤੇਰੇ ਭਾਦੀ ਉਹਨੂੰ ਵੀ ਇੱਕ ਵਾਰੀ ਮੇਰੀ ਗੱਲ ਕਰਵਾ ਦੇ, ਜਦੋਂ ਅਗਲੀ ਨੇ ਗੱਲ ਹੀ ਨਹੀਂ ਕਰਵਾਈ, ਮੈਂ ਕਹਾਂ ਕੀ ਫਿਰ ਉਹਨੂੰ?
ਤੇਰੀ ਗਲਤੀ ਹੈ ਪਹਿਲਾਂ ਤਾਂ। ਤੂੰ ਤੇਰੀ ਸੱਸ ਵਾਲੇ ਫੋਨ ਤੇ ਕਾਹਤੋਂ ਲਾਇਆ? ਤੂੰ ਲਾਉਂਦਾ ਹੀ ਉਸੇ ਨੂੰ ਫੋਨ, ਉਸੇ ਨਾਲ ਤੂੰ ਗੱਲ ਕਰਦਾ।
ਜਦੋਂ ਉਹ ਆਪਦਾ ਫੋਨ ਤਾਂ ਚੱਕਦੀ ਨਹੀਂ, ਮੈਂ ਤਾਂ ਕਰਨੀ ਸੀ ਫੋਨ।
ਉਹਦੀ ਵੀ ਗਲਤੀ ਹੈਗੀ, ਉਹ ਫੋਨ ਦੇਖਣ ਦੀ ਤਾਂ ਉਹਦੀ ਆਦਤ ਹੀ ਨਹੀਂ ਹੈਗੀ। ਫੋਨ ਤਾਂ ਇੱਥੇ ਵੀ 10-12 ਵੱਜੀ ਜਾਊ, ਪਤਾ ਨਹੀਂ ਫੇਰ ਜੇ ਸਾਡੇ ਵਰਗੀ ਦੀ ਨਿਗਾਹ ਪੈ ਜੇ ਵੀ ਭਾਈ ਫੋਨ ਵੱਜੀ ਜਾਂਦਾ, ਕੁੜੇ ਤੂੰ ਫੋਨ ਤਾਂ ਚੱਕ ਲਾ।
ਉਹ ਫੋਨ ਚੱਕਣਾ ਤਾਂ ਫਰਜ਼ ਬਣਦਾ ਉਹਦਾ, ਕਈ ਵਾਰੀ ਕੋਈ ਕੰਮ ਵੀ ਹੋ ਸਕਦਾਗਾ।
ਚੱਲ ਕੋਈ ਨਾ, ਮੈਂ ਕਰਦੀ ਆ ਫੋਨ ਤੇ ਗੱਲ। ਤੂੰ ਮੈਨੂੰ ਫੋਨ ਲਾ ਕੇ ਦੇ, ਉਹਦੀ ਸੱਸ ਵਾਲਾ ਹੀ ਨੰਬਰ ਲਾ।
ਉਹ ਰਹਿਣ ਦੇ ਮਾਂ, ਮੈਂ ਨਹੀਂ ਲਾ ਕੇ ਦਿੰਦਾ ਫੋਨ ਉਹਦਾ।
ਕਿਉਂ ਭਾਈ? ਮੇਰੀ ਗੱਲ ਸੁਣ ਲੈ, ਉੱਥੇ ਉਹਨਾਂ ਦੀ ਸੱਸ ਨੂੰਹਾਂ ਦੀ ਬਣਦੀ ਨਹੀਂ ਹੈਗੀ ਤੇ ਨਾ ਉਹਨੇ ਆਪਦੀ ਨੂੰਹ ਨੂੰ ਇਹਦੇ ਲਵੇ ਲੱਗਣ ਦੇਣਾ ਗਾ, ਦੇਖ ਲੈ।
ਉਹ ਬਣਦੀ ਤਾਂ
ਜਾਪਾ ਖਰਾਬ ਕਰਕੇ ਧਰ ਦੇਣਗੀਆਂ ਉਹ। ਹਾਂ, ਫਿਰ ਝਾਕੀ ਜਾਵਾਂਗੇ ਚੱਕ ਕੇ ਮੂੰਹ ਤਾਹਾਂ ਨੂੰ। ਤੂੰ ਫੋਨ ਲਾ ਕੇ ਦੇ ਮੈਨੂੰ, ਮੈਂ ਕਰੂੰਗੀ ਗੱਲ।
ਤੂੰ ਉਹਦੀ ਨਾ ਤੋਰਦੀ, ਉਹ ਤਾਂ ਕਹਿੰਦੀ ਵਗ ਜਾਂਦੇ 4 ਦਿਨ। ਤੂੰ ਮੇਰੀ ਗੱਲ ਸੁਣ ਪਹਿਲਾਂ ਧਿਆਨ ਲਾ ਕੇ, ਜੇ ਮੈਂ ਤੈਨੂੰ ਫੋਨ ਲਾ ਕੇ ਦੇਤਾ, ਉਹ ਤੈਨੂੰ ਸੌ ਕੁਛ ਬੋਲੂਗੀ, ਜਦੋਂ ਮੈਨੂੰ ਉਹਨੇ ਜਵਾਬ ਦੇਤਾ।
ਚੱਲ ਕੋਈ ਨਾ, ਬੋਲੂਗੀ ਜਿਹੜਾ ਕੁਛ, ਠੀਕ ਹੈ। ਤੂੰ ਮੈਨੂੰ ਪਹਿਲਾਂ ਨੰਬਰ ਤਾਂ ਲਾ ਕੇ ਦੇ ਦੇ।
ਜਿੱਦ।
ਨਾ ਆਪ ਆਖੇ ਲੱਗਦਾਗਾ। ਆਏਂ ਨਹੀਂ ਹੈਗਾ ਕਦੇ ਵੀ ਸਿਰੇ ਹੋ ਕੇ ਉਹਦੇ ਨਾਲ ਗੱਲ ਕਰ ਲਾਂ ਆਪਦੀ ਸੱਸ ਨਾਲ। ਜੇ ਮੈਂ ਬੋਲੂੰਗੀ ਫਿਰ ਮਾੜੀ ਵੱਜੂ। ਲੈ ਦੇਖ ਲੈ, ਬੈਲਾਂ ਜਾਈ ਜਾਂਦੀਆਂ ਨੇ, ਚੱਕਦੀ ਨਹੀਂ।
ਦੇਖ ਲਾ ਕੀ ਇਹ ਤੇਰੇ ਆਖੇ ਤੋਰ ਦੇ, ਮੈਂ ਤਾਂ ਕਹਿੰਦਾ ਨਹੀਂ ਤੋਰ ਦੂ।
ਹੈਲੋ।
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 ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਹੋ?
ਹਾਂ, ਵਧੀਆ, ਠੀਕ ਹੈ। ਤੂੰ ਦੱਸ।
ਅੱਛਾ, ਵਧੀਆ ਵਧੀਆ ਭੈਣ ਜੀ, ਅਸੀਂ ਵੀ ਠੀਕ ਆਂਗੇ।
ਅੱਛਾ।
ਹੋਰ ਕਰਮੋ ਕਿਵੇਂ, ਠੀਕ ਹੈ?
ਹਾਂ, ਕਰਮੋ ਠੀਕ ਹੈ, ਵਧੀਆ।
ਅੱਛਾ।
ਅੱਜ ਕਿਵੇਂ ਫੋਨ ਲਾ ਲਿਆ ਤੁਸੀਂ?
ਭੈਣ ਜੀ, ਮੈਂ ਤਾਂ ਨਾ ਤਾਂ ਫੋਨ ਲਾਇਆ ਗਿਆ, ਇਹਨੂੰ ਕਰਮ ਨੂੰ ਲੈ ਕੇ ਜਾਣਾ ਸੀ ਅਸੀਂ ਨੇ।
ਅੱਛਾ।
ਹਾਂ।
ਨਾ ਆਈ ਨੂੰ ਤਾਂ ਉਹਨੂੰ ਮਹੀਨਾ ਹੋ ਗਿਆ, ਉਹਦੇ ਦਾ ਤੁਸੀਂ ਪੁੱਛਿਆ ਨਾ ਹੈ, ਕੱਲਾ ਮੁੰਡਾ ਫੋਨ ਲਾਉਂਦਾਗਾ, ਤੁਹਾਡਾ ਕਿਸੇ ਦਾ ਫੋਨ ਆਇਆ? ਤੇ ਅੱਜ ਤੁਸੀਂ ਕਹਿੰਦੇ ਹੋ ਅਸੀਂ ਲੈ ਕੇ ਜਾਣਾ ਹੈ।
ਭੈਣ ਜੀ, ਤੁਹਾਡੇ ਵਾਲੇ ਫੋਨ ਤੇ ਨਹੀਂ ਲਾਇਆ, ਉਹ ਤਾਂ ਕਰਮ ਨੂੰ ਫੋਨ ਲਾ ਕੇ ਪੁੱਛ ਰਿਹਾ ਸੀ। ਇੱਕ ਦੋ ਵਾਰੀ ਮੇਰੀ ਜਦੋਂ ਗੱਲ ਹੋਈ ਹੈ ਉਹਦੇ ਨਾਲ ਹੀ ਹੋਈ ਹੈ, ਪਰ ਤੁਹਾਡੇ ਨਾਲ ਨਹੀਂ ਹੋਈ ਹੈਗੀ।
ਅੱਛਾ।
ਹਾਂ, ਤੇ ਐਂ ਕਹਿੰਦੇ ਸੀਗੇ ਵੀ ਉਹਨੂੰ ਲੈ ਜਾਂਦੇ ਅਸੀਂ ਤੇ ਜਾਪਾ ਉਹਦਾ ਉਰੇ ਕਰਾ ਲਾਂਗੇ।
ਨਾ ਭੈਣ ਜੀ, ਤੂੰ ਸਿਆਣੀ ਵਿਆਣੀ ਐ, ਮੈਨੂੰ ਐਂ ਦੱਸ ਵੀ ਜਿਹੜਾ ਪਹਿਲਾ ਜਾਪਾ ਹੁੰਦਾ ਉਹ ਪੇਕੇ ਘਰ ਹੀ ਹੁੰਦਾਗਾ, ਤੈਨੂੰ ਵੀ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਇੱਥੇ ਕਿਵੇਂ ਭੇਜ ਦਿਆਂ ਮੈਂ?
ਭੈਣ ਜੀ, ਉਹ ਗੱਲ ਤਾਂ ਤੁਹਾਡੀ ਮੈਂ ਮੰਨਦੀ ਹਾਂ ਵੀ ਚਲੋ ਜਾਪਾ ਭਾਈ ਪਹਿਲਾਂ ਪੇਕਿਆਂ ਦੇ ਘਰੇ ਹੁੰਦਾ ਗਾ, ਪਰ ਮੈਂ ਭੈਣ ਜੀ ਐਵੇਂ ਕਹਿੰਦੀ, ਦੇਖ ਤੁਸੀਂ ਕਾਹਨੂੰ ਐਵੇਂ ਔਖੇ ਹੋਣਾਗਾ, ਦੱਸ ਹੈ ਤੁਸੀਂ ਕਿਵੇਂ ਸਾਂਭੋਗੇ ਇੱਥੇ? ਅਸੀਂ ਹੁਣ ਮੈਂ ਹੈਗੀ ਆ, ਬਿੰਦਰ ਹੈਗੀ ਹੈਗੀ ਹੈ, ਇੱਥੇ ਕੋਈ ਔਖ ਨਹੀਂ ਆਉਣ ਦਿੰਦੇ ਹੈਗੇ ਉਹਨੂੰ।
ਵੇਖ ਭੈਣ, ਮੇਰੀ ਗੱਲ ਸੁਣ ਲੈ।
ਵੀ ਇੱਥੇ ਸਹੀ ਰਹੂਗੀ।
ਤੂੰ ਮੇਰੀ ਸੁਣ ਲੈ ਗੱਲ, ਇੱਥੇ ਸਹੀ ਰਹੂਗੀ ਜਾਂ ਇੱਥੇ ਸਹੀ ਰਹੂ, ਹੁਣ ਉਹਨੂੰ ਆਪਦੇ ਪੇਕੇ ਕੋਈ ਤਕਲੀਫ ਤਾਂ ਹੈ ਨਹੀਂਗੀ, ਪੇਕੇ ਘਰੇ ਬੈਠੀ ਹੈਗੀ। ਨਾਲੇ ਦੂਜੀ ਗੱਲ ਭਾਈ, ਤੂੰ ਐਂ ਦੇਖ ਵੀ ਤੁਹਾਡੇ ਤਾਂ ਸਾਰੀ ਦਿਹਾੜੀ ਕਲੇਸ਼ ਨਹੀਂ ਨਿਬੜਦਾਗਾ, ਸਾਰੀ ਦਿਹਾੜੀ ਤਾਂ ਤੁਹਾਡੇ ਘਰੇ ਕਲੇਸ਼ ਪਿਆ ਰਹਿੰਦਾਗਾ। ਮੇਰੀ ਕੁੜੀ ਤੇ ਕੋਈ ਨਫਾ ਨੁਕਸਾਨ ਹੋ ਗਿਆ, ਫਿਰ ਕੌਣ ਜ਼ਿੰਮੇਵਾਰ ਹੈ, ਮੈਨੂੰ ਇਹ ਦੱਸੀ ਭਲਾ?
ਭੈਣ ਜੀ, ਉਹ ਤਾਂ ਤੁਹਾਡੀ ਗੱਲ ਮੰਨਦੇ, ਪਰ ਨਫਾ ਨੁਕਸਾਨ ਤਾਂ ਭੈਣ ਜੀ ਕੀ ਹੋਣਾਗਾ, ਕਲੇਸ਼ ਤਾਂ ਚਲੋ ਠੀਕ ਆ, ਇਹ ਤਾਂ ਹੁਣ ਵਸਦੇ ਘਰਾਂ ਦੇ ਵਿੱਚ ਉਹੀ ਕਹਿੰਦੇ ਹੁੰਦੇ, ਜਿੱਥੇ ਦੋ ਭਾਂਡੇ ਹੋਣਗੇ ਉੱਥੇ ਤਾਂ ਖੜਕਦੇ ਹੀ ਹੁੰਦੇ ਨੇ ਹੈ।
ਨਹੀਂ, ਤੁਹਾਡੇ ਤਾਂ ਜ਼ਿਆਦਾ ਹੀ ਖੜਕਦੇ ਆ ਭਾਈ।
ਪਰ ਉਹੀ ਗੱਲ ਫਿਰ ਕਰਮ ਨੂੰ ਤਾਂ ਨਹੀਂ ਅਸੀਂ ਕੁਝ ਕਹਿੰਦੇ ਹੈਗੇ, ਉਹਨੂੰ ਤਾਂ ਉਹੀ ਗੱਲ ਆਪਦੀ ਧੀਆਂ ਨੂੰ ਉਹ ਵੀ ਵੱਧ ਕੇ ਰੱਖਦੀ ਆਂ।
ਨਾ ਇੱਕ ਗੱਲ ਹੈ ਵੀ ਤੁਹਾਡੇ ਤਾਂ ਥੋੜੇ ਜ਼ਿਆਦਾ ਭਾਂਡੇ ਖੜਕਦੇ ਆ ਭਾਈ, ਤੁਹਾਡੇ ਤਾਂ ਨਿੱਤ ਜਲੂਸ ਨਿਕਲੇ ਹੀ ਰਹਿੰਦਾਗਾ। ਐਵੇਂ ਕਲੇਸ਼ ਮੇਰੀ ਜਵਾਕੜੀ ਤੇ ਪਵੇ, ਕੀ ਫਾਇਦਾ?
ਨਹੀਂ ਭੈਣ ਜੀ, ਇਹ ਤਾਂ ਤੁਸੀਂ ਐਵੇਂ ਹੀ ਕਹੀ ਜਾਂਦੇ ਹੋਗੇ, ਜਵਾਕੜੀ ਨੂੰ ਕੋਈ ਔਖ ਨਹੀਂ ਆਉਣ ਦਿੰਦੀ। ਉਧਰ ਦੀ ਤਾਂ ਵੀ ਕਰਮੋ ਸਾਡੇ ਕੋਲ ਹੀ ਰਹਿੰਦੀ ਹੈਗੀ। ਉੱਧਰ ਦੀ ਕਦੇ ਕੋਈ ਕੋਈ ਤਕਲੀਫ ਆਈ ਉਹਨੂੰ?
ਆਹੋ। ਦੇਖ ਮੇਰੀ ਗੱਲ ਸੁਣ ਭਾਈ, ਪਹਿਲਾਂ ਤਾਂ ਉਹ ਸੀਗੀ ਇਕੱਲੀ ਵੀ ਕੋਈ ਗੱਲ ਨਹੀਂ ਸੀ, ਹੁਣ ਉਹਦੇ ਨਿੱਕਾ ਨਿਆਣਾ ਹੋਣ ਵਾਲਾਗਾ, ਜੇ ਕੋਈ ਗੱਲਬਾਤ ਹੁੰਦੀ ਹੈਗੀ, ਤੂੰ ਐ ਵੇਖ ਕੋਈ ਢਿੱਲ ਮੱਸ ਹੋ ਗਈ, ਕੋਈ ਤੁਹਾਡਾ ਕਲੇਸ਼ ਉਹਨੂੰ ਲੈ ਕੇ ਬਹਿ ਜਾਊਗਾ। ਮੈਂ ਤਾਂ ਦੱਸਾਂ, ਤੁਸੀਂ ਨਾ ਤਾਂ ਨਿਮੇੜਨਾ, ਨਾ ਤਾਂ ਤੂੰ ਆਪਦੀ ਨਣਦ ਕੱਢਣੀ ਆ ਘਰੋਂ, ਨਾ ਤੂੰ ਆਪਦੀ ਕੁੜੀ ਕੱਢਣੀ ਆ ਘਰੋਂ, ਠੀਕ ਹੈ? ਤੇ ਇਹਨਾਂ ਦਾ ਹੀ ਕਲੇਸ਼ ਹੈ ਘਰ 'ਚ।
ਭੈਣ ਜੀ, ਹੁਣ ਕੱਢਣ ਨੂੰ ਕਿੱਥੇ ਕੱਢਿਆ ਵਾ ਉਹਨੂੰ, ਨਾ ਤਾਂ ਹੁਣ ਨਣਦ ਨੂੰ ਭੇਜ ਸਕਦੀ ਆਂ, ਹੁਣ ਧੀ ਨੂੰ ਵਿਆਹ ਕੇ ਤੋਰੂੰਗੀ, ਹੁਣ ਵਿਆਹ ਕੇ ਤੋਰੂੰਗੀ, ਹੁਣ ਪਹਿਲੀ ਉਹਨੂੰ ਮੈਂ ਕਿੱਥੇ ਛੱਡ ਆਵਾਂ?
ਫਿਰ ਉਹਦਾ ਕੋਈ ਹੀਲਾ ਕਰ, ਵਿਆਹ ਕੇ ਤੋਰ। ਸਿਆਣੀ ਵਿਆਹਣੀ ਹੈਗੀ ਹੈ, ਤੈਨੂੰ ਇੰਨਾ ਪਤਾ ਹੋਣਾ ਚਾਹੀਦਾ ਪੁੱਤ ਦਾ ਘਰ ਵੀ ਵਸਾਉਣਾਗਾ, ਰੋਟੀ ਤਾਂ ਪੁੱਤ ਤੋਂ ਹੀ ਖਾਣੀ ਆ ਤੂੰ।
ਕੋਈ ਨਾ ਭੈਣ ਜੀ, ਇਹ ਤਾਂ ਮਤਲਬ ਤੁਹਾਡਾ ਮੈਂ ਜਵਾਬ ਹੀ ਸਮਝਾਂ ਫਿਰ, ਹਨਾ?
ਆਹੋ ਭਾਈ, ਸਾਡਾ ਤਾਂ ਹੁਣ ਜਵਾਬ ਹੈ। ਨਾਲੇ ਮੈਂ ਤਾਂ ਨਾ ਬਾਹਰ ਆਈ ਹੋਈ ਆ, ਮੈਂ ਘਰੇ ਹੈ ਨੀ ਗੀ। ਕੋਈ ਨੀ, ਜਦੋਂ ਕਿਤੇ ਲਾਉਂਗੇ ਫੋਨ ਉਦੋਂ ਕਰਾ ਦੂੰ ਗੱਲ, ਜਦੋਂ ਮੈਂ ਘਰੇ ਹੋਈ ਉਹਦੇ ਨਾਲ।
ਚਲ ਕੋਈ ਨਾ ਭੈਣ ਜੀ।
ਹਾਂ।
ਚਲੋ।
ਲੈ ਲਾਤਾ ਫੋਨ, ਅੱਗੇ ਅਸੀਂ ਕਰਮਾਂ ਨੂੰ ਲੈਣ ਆਉਣਾਗਾ। ਕਮਾਲ ਦੀ ਗੱਲ ਐ, ਮੈਂ ਤੋਰਦੀ ਆਂ ਜੇ ਮੇਰੀ ਧੀ ਜਾਊਗੀ ਤਾਂ ਮੈਂ ਵੀ ਨਾਲ ਹੀ ਜਾਊਂ। ਮੈਨੂੰ ਪਤਾ ਹੀ ਐ ਤੁਸੀਂ ਕਿੰਨੀ ਕੁ ਸਾਂਭ ਸੰਭਾਲ ਕਰ ਦੋਗੇ ਉਹਦੀ। ਮਾਰਦੀ ਐ ਗੱਲਾਂ।
ਬੁਲਾਇਆ ਸੀ ਬਈ ਤੁਸੀਂ?
ਮੈਂ ਤਾਂ ਬਈ ਤੈਨੂੰ ਉਹੀ ਕੰਮ ਬਾਰੇ ਬੁਲਾਇਆ ਸੀ ਯਾਰ।
ਜਨਾਬ, ਹੁਣ ਤੁਸੀਂ ਦੱਸੋ ਕੀ ਹੱਲ ਹੋ ਸਕਦਾ? ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀਗਾ ਵੀ ਮੈਂ ਤਾਂ ਸਿਰਫ ਤੁਹਾਡਾ ਸਾਥ ਇੱਥੋਂ ਤੱਕ ਦੇ ਸਕਦਾ ਵੀ ਮਾਮੀ ਤੋਂ ਜਾ ਕੇ ਪੁੱਛ ਪੜਤਾਲ ਕਰ ਸਕਦਾ ਵੀ ਕਿੱਥੇ ਆ, ਘਰਦਿਆਂ ਤੋਂ ਕਰ ਲੂੰ ਪੜਤਾਲ ਵੀ ਕਦੋਂ ਆਉਂਦਾ, ਕਦੇ ਘਰੇ ਕਦੋਂ ਨਹੀਂ ਆਉਂਦਾ, ਹਨਾ। ਮੈਂ ਤੁਹਾਨੂੰ ਐਂ ਕਹਿੰਦਾ ਸੀਗਾ ਇਹ ਆਪਾਂ ਨੂੰ ਪਤਾ ਲੱਗ ਜੇ ਕਿ ਇਸ ਹਿਸਾਬ ਨਾਲ ਫੇਰ ਤਾਂ ਗੱਲ ਹੈਗੀ ਆ। ਤੁਸੀਂ ਗੁਰਭੇਜੇ ਦਾ ਪਤਾ ਕਰੋ, ਜੇ ਗੁਰਭੇਜਾ ਆਪਣੇ ਹੱਥ ਲੱਗ ਗਿਆ ਨਾ ਫਿਰ ਜਾ ਕੇ ਗੱਲ ਬਣੂਗੀ।
ਉਹਦਾ ਤਾਂ ਤੁਸੀਂ ਫਿਕਰ ਨਾ ਕਰੋ।
ਹਾਂ।
ਉਹਦਾ ਤਾਂ ਮੈਂ ਸਾਹਿਬ ਨਾਲ ਗੱਲ ਕਰਕੇ ਲੋਕੇਸ਼ਨ ਕਢਵਾ ਲਈ ਉਹਦੀ।
ਆਹਾਂ।
ਫੋਨ ਉਹਦਾ ਹੋ ਗਿਆ ਸੀ ਇੱਕ ਵਾਰੀ ਆਨ ਗਲਤੀ ਨਾਲ। ਤੇ ਹੈ ਉਹ ਆਪਣੇ ਨੇੜੇ ਤੇੜੇ ਘਰ ਦੇ।
ਅੱਛਾ ਅੱਛਾ।
ਜਨਾਬ,
ਤੇ ਆਪਾਂ ਉੱਥੋਂ ਉਹਨੂੰ ਚੱਕ ਲੈਂਦੇ ਆ।
ਤੇ ਆਪਾਂ ਫੀਲਡਿੰਗ ਲਾ ਦਿੰਦੇ ਆ ਫਿਰ ਉਹਦੀ ਜਨਾਬ।
ਉਹ ਭੱਜਣ ਦੀ ਕੋਸ਼ਿਸ਼ ਕਰੂਗਾ ਤੇ ਆਪਾਂ ਉੱਥੋਂ ਚੱਕ ਗਏ ਉਹਨੂੰ, ਚੱਲ ਕੇ ਜਲਦੀ ਚੱਲੀਏ।
ਬਸ ਫਿਰ ਗੱਲ ਸਹੀ ਹੈ।
ਜੇਕਰ ਮੇਜ ਫੜਿਆ ਗਿਆ ਨੇ ਤੇ ਕਿੱਕਰ ਨੂੰ ਤਾਂ ਆਪੇ ਫੜਿਆ ਜਾਊਗਾ।
ਉਹਨੂੰ ਵੀ ਦਬੋਚ ਲਾਂਗੇ ਆਪਾਂ, ਚੱਕਰ ਹੀ ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਬਸ ਫਿਰ ਤਾਂ ਹੀ ਤਾਂ ਮੈਂ ਕਹਿੰਦਾ, ਬਾਕੀ ਜੇ ਕੋਈ ਸਬੂਤ ਸਵਾਦ ਦੀ ਲੋੜ ਹੈਗੀ ਆ, ਕੋਈ ਹੋਰ ਗੱਲਬਾਤ ਕਰਨ ਦੀ ਲੋੜ ਆ, ਤਾਂ ਉਹ ਮੈਂ ਘਰੇ ਜਾ ਕੇ ਪਤਾ ਕਰ ਲੈਣਾ। ਜੇ ਕੋਈ ਚੀਜ਼ ਚਾਹੀਦੀ ਹੈ। ਮਨਿੰਦਰ, ਤੇਰੇ ਕੋਲ ਕੋਈ ਸਬੂਤ ਹੈਗਾ ਹੋਰ?
ਲਾਡੀ, ਮੈਂ ਘਰੇ ਜਾ ਕੇ ਤੇਰੀ ਮਾਮੀ ਨੂੰ ਪੁੱਛਿਆ ਸੀਗਾ, ਪਰ ਉਹਨੇ ਮੈਨੂੰ ਕੁਝ ਵੀ ਨਹੀਂ ਦੱਸਿਆ। ਬਥੇਰੀਆਂ ਮਿੰਨਤਾਂ ਕੀਤੀਆਂ ਸੀਗੀਆਂ। ਮੈਂ ਤਾਂ ਐਂ ਕਹਿੰਦੀ ਆ, ਜੇ ਇੱਕ ਵਾਰੀ ਮੈਂ ਘਰੋਂ ਬਾਹਰ ਬੁਲਾਵਾਂ।
ਜੇ ਮੇਰੀ ਗੱਲ ਸੁਣ ਤੇ ਮਨਿੰਦਰ, ਜੇ ਤੈਨੂੰ ਮਾਮੀ ਨੇ ਕੁਝ ਨਹੀਂ ਦੱਸਿਆ ਤਾਂ ਮੈਂ ਕਰ ਲੈਣਾ ਜਾ ਕੇ ਮਾਮੀ ਨਾਲ ਗੱਲ, ਮਾਮੀ ਮੈਨੂੰ ਤਾਂ ਕੁਝ ਦੱਸੂਗੀ।
ਨਹੀਂ ਲਾਡੀ, ਤੇਰੀ ਮਾਮੀ ਨੇ ਤੈਨੂੰ ਵੀ ਕੁਝ ਨਹੀਂ ਦੱਸਣਾ ਜੇ ਉਹਨੇ ਮੈਨੂੰ ਨਹੀਂ ਕੁਝ ਦੱਸਿਆ। ਪਰ ਮੈਨੂੰ ਐਂ ਲੱਗਦਾ ਕਿਤੋਂ ਨਾ ਕਿਤੋਂ ਵੀ ਉਹ ਜੇ ਮੈਨੂੰ ਬਾਹਰ ਸੱਦ ਕੇ ਉਹਨਾਂ ਨਾਲ ਗੱਲ ਕਰਾਂ ਤਾਂ ਸ਼ਾਇਦ ਉਹਨੂੰ ਕੁਝ ਦੱਸ ਦੇ ਕਿ ਘਰੇ ਤੇਰੀ ਨਾਨੀ ਸੀ।
ਕੋਈ ਨਹੀਂ ਉਹਨੂੰ ਘਰੋਂ ਬਾਹਰ ਆਉਣ ਦਿੰਦਾ, ਤੈਨੂੰ ਮੇਰੇ ਮਾਮੇ ਦਾ ਪਤਾ ਨਹੀਂ, ਉਹਨੇ ਦਬਕਾ ਕੇ ਰੱਖੀ ਹੋਈ ਆ ਉਹ।
ਲਾਡੀ, ਕੋਈ ਤਾਂ ਕੋਈ ਬਹਾਨਾ ਲਾ ਕੇ ਆ ਜੂਗੀ ਨਾ।
ਇੱਕ ਵਾਰ ਕੋਸ਼ਿਸ਼ ਤਾਂ ਕਰਨ ਦੇ।
ਇੱਕ ਵਾਰੀ ਮੈਨੂੰ ਜਾਣ ਦਿਓ ਘਰੇ, ਮੈਂ ਜਾ ਕੇ ਗੱਲ ਕਰਦਾ, ਨਾਨੀ ਕੁਛ ਨਾ ਕੁਛ ਮੈਨੂੰ ਦੱਸੂਗੀ।
ਤੁਹਾਨੂੰ ਨਹੀਂ ਕੁਝ ਦੱਸਣਾ।
ਰਾਤ ਨੂੰ, ਸਵੇਰੇ, ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ, ਕਦੇ ਤਾਂ ਘਰੇ ਆਉਂਦਾ ਹੀ ਹੋ, ਜਵਾਕਾਂ ਦਾ ਮੂੰਹ ਤਾਂ ਮਾਰਦਾ ਹੀ ਹੋਊਗਾ ਮਾਮੇ ਨੂੰ, ਆਊਗਾ ਘਰੇ ਤਾਂ।
ਮੈਂ ਇੱਕ ਵਾਰੀ ਤੇਰੀ ਮਾਮੀ ਨੂੰ ਸੱਦੂੰਗੀ ਘਰੋਂ ਬਾਹਰ, ਇੱਕ ਵਾਰ ਤਾਂ ਉਹਨਾਂ ਨਾਲ ਗੱਲ ਕਰੂੰਗੀ।
ਦੇਖ ਲਾਡੀ, ਟਾਈਮ ਹੋ ਗਿਆ ਬਈ ਬਹੁਤ, ਉਹਦਾ ਹੀ ਨਹੀਂ ਪਤਾ ਵੀ ਕਿੱਧਰ ਟੱਪ ਜੇ। ਜੇ ਆਪਾਂ ਹੁਣ ਫੜ ਸਕਦੇ ਹਾਂ ਤਾਂ ਉਹਨੂੰ ਫੜ ਸਕਦੇ ਆ।
ਆਪਾਂ ਐਂ ਕਰਦੇ ਆਂ ਫਿਰ, ਹੈ ਬਈ, ਜਿਹੜੀ ਤੁਸੀਂ ਲੋਕੇਸ਼ਨ ਟਰੇਸ ਕੀਤੀ ਆ, ਇਹਨਾਂ ਨੂੰ ਲੈ ਕੇ ਜਾਓ ਤੁਸੀਂ ਉਸ ਲੋਕੇਸ਼ਨ ਤੇ, ਗੁਰਭੇਜਾ ਜੇ ਮਿਲ ਗਿਆ ਤਾਂ ਠੀਕ ਆ।
ਹਾਂਜੀ,
ਮਨਿੰਦਰ, ਤੂੰ ਮਾਮੀ ਨੂੰ ਬੁਲਾ ਤੇ ਆਪਾਂ ਮਾਮੇ ਨੂੰ ਮਿਲ ਕੇ ਉਹਨਾਂ ਨਾਲ ਗੱਲ ਕਰਦੇ ਆ।
ਆਪਾਂ ਨੂੰ ਉੱਥੇ ਜਾਣਾ ਚਾਹੀਦਾ, ਲੋਕੇਸ਼ਨ ਘਰ ਦੇ ਨੇੜੇ ਤੇੜੇ ਹੀ ਆ ਉਹਨਾਂ ਦੇ, ਤੇ ਉਹ ਭੱਜਣ ਦੀ ਕੋਸ਼ਿਸ਼ ਕਰੂਗਾ, ਕੋਈ ਦੱਸਣ ਆਇਆ ਉਹ ਕੁਝ ਕਦੇ ਉਹ। ਤੇ ਆਪਾਂ ਚੱਲੀਏ ਜਲਦੀ, ਤੇ ਹੁਣ ਉੱਤੋਂ ਫੜਦੇ ਆਂ ਆਪਾਂ, ਚੱਲਦੇ ਆਂ।
ਚਲੋ ਫਿਰ ਆਪਾਂ ਕਰਦੇ ਕੀ ਆ, ਉਰੇ ਜਾ ਕੇ ਗੱਲਬਾਤ ਕਰਦੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸਤੀ ਜਨਾਬ, ਜੇ ਉਹ ਬੰਦਾ ਫੜਿਆ ਗਿਆ ਉਹਦੀ ਛਿੱਤਰ ਪਰੇਡ ਇੰਨੀ ਕਰਨੀ ਆ ਕਿ ਉਹ ਆਪ ਹੀ ਸਾਰਾ ਕੁਝ ਬੋਲੇ, ਬਾਕੀ ਤੁਹਾਨੂੰ ਉਹ ਦੱਸਣ ਦੀ ਤਾਂ ਲੋੜ।
ਤੁਸੀਂ ਬੇਫਿਕਰ ਹੋ ਜਾਓ, ਤੁਸੀਂ ਮੁੜ ਕੇ ਉਹ ਨਾ ਹੀ ਨਹੀਂ ਲੈਂਦਾ ਇਹੋ ਜਿਹਾ ਕੰਮ ਕਰਨ ਤੋਂ।
ਨਾਲੇ ਮਨਿੰਦਰ, ਗੱਲ ਸੁਣ ਲੈ ਮੇਰੀ, ਮੈਂ ਕਿਸੇ ਦੇ ਸਾਹਮਣੇ ਨਹੀਂ ਆਉਂਦਾ, ਠੀਕ ਹੈ, ਨਹੀਂ ਪਤਾ ਲੱਗਣ ਦਿੰਦਾ, ਪਰ ਕਿਉਂਕਿ ਬਈ ਮੇਰੀ ਰਿਸ਼ਤੇਦਾਰੀ ਹੈ, ਮੈਂ ਸਾਹਮਣੇ ਆ ਗਿਆ ਕੰਮ ਖਰਾਬ ਹੋ ਜਾਊਗਾ।
ਪਰ ਲਾਡੀ, ਤੂੰ ਸਾਹਮਣੇ ਨਹੀਂ ਆਉਣਾ।
ਤੁਸੀਂ ਗੱਲ ਸੁਣੋ ਮਨਿੰਦਰ, ਜੇ ਕੋਈ ਵੀ ਗੱਲ ਦੇ ਵਿੱਚੋਂ ਕੱਲ ਨੂੰ ਦੇਖ ਲੈ ਤੂੰ ਮੁੱਕਰਦੀ ਐ, ਫਿਰ ਇਹ ਗੱਲ ਤੇਰੇ ਵਾਸਤੇ ਮਾੜੀ ਹੋਊਗੀ।
ਕੋਈ ਗੱਲ ਨਹੀਂ।
ਹੁਣ ਪਹਿਲਾਂ ਇੱਕ ਵਾਰੀ ਸੋਚ ਲੈ ਵੀ ਇਹ ਸਟੈਪ ਤੂੰ ਬਹੁਤ ਵੱਡਾ ਚੱਕਣ ਲੱਗੀ ਐ।
ਮੁੱਕਰਦੀ ਹੈ ਮਤਲਬ? ਮੈਂ ਕਿਹੜੀ ਗੱਲ ਤੋਂ ਮੁੱਕਰਨਾ?
ਵੀ ਕੱਲ ਨੂੰ ਮੰਨ ਲਾ ਵੀ ਉਹਨੂੰ ਸਜ਼ਾ ਹੋਊਗੀ ਮਾਮੇ ਨੂੰ, ਠੀਕ ਹੈ, ਉਹ ਤੇਰਾ ਵੈਰੀ ਬਣੂਗਾ। ਜੇ ਉਹਨੂੰ ਕੱਲ ਨੂੰ ਪਤਾ ਲੱਗਦਾ ਹੈ ਬਈ ਤੇਰਾ ਵੀ ਵੈਰੀ ਬਣੂਗਾ, ਕੱਲ ਨੂੰ ਦੁਸ਼ਮਣ ਖੜੇ ਹੋ ਜਾਣਗੇ ਤੁਹਾਡੇ।
ਸਾਡਾ ਤਾਂ ਪਹਿਲਾਂ ਹੀ ਵੈਰੀ ਆ, ਹਜੇ ਇਦੋਂ ਵੱਧ ਵੈਰੀ ਕੀ ਬਣੂਗਾ?
ਉਹ ਗੱਲ ਦੀ ਬਾਈ ਤੂੰ ਟੈਨਸ਼ਨ ਨਾ ਲੈ।
ਅਸੀਂ ਬਾਕੀ ਉਹਨੂੰ ਸਜ਼ਾ ਦਿਵਾਉਣੀ ਆ ਤਾਂ ਦਿਵਾਉਣੀ ਆ।
ਚੱਲ ਫਿਰ ਦੇਖ ਲਓ ਜਿਵੇਂ ਠੀਕ ਲੱਗਦਾ ਜਨਾਬ, ਠੀਕ ਹੈ।
ਚਲੋ ਫਿਰ ਆਪਣੇ ਚਲੋ ਮਾੜਾ ਜਿਹਾ ਜਲਦੀ ਆਪਾਂ ਉਹਨੂੰ ਫੜਦੇ ਆ ਦੂਜੇ ਬੰਦੇ ਨੂੰ, ਉਹਦਾ ਆਪੇ ਲੱਭ ਜਾਣਾ,
ਹਾਂ, ਬਾਕੀ ਇਹਨਾਂ ਦੇ ਤੁਸੀਂ ਬਿਆਨ ਮੈਨੂੰ ਸਾਰੇ ਲਿਖੇ ਹੀ ਹੋਏ ਆ ਤੇ ਉਹਦੇ ਬਿਹਾਫ ਤੇ ਤੁਸੀਂ ਆਪਦੀ ਕਾਰਵਾਈ ਸਟਾਰਟ ਕਰੋ।
ਕੋਈ ਦਿੱਕਤ ਨਹੀਂ।
ਗੁਰਭੇਜ ਨੂੰ ਫੜੋ ਜੇ ਫੜਿਆ ਜਾਂਦਾ ਤਾਂ। ਤੂੰ ਮਾਮੀ ਨੂੰ ਫੋਨ ਕਰ।
ਚਲੋ ਆਪਣੇ ਮਾੜਾ ਜਿਹਾ ਜਲਦੀ ਚਲੋ, ਆ ਜਾਓ, ਉਹਨੂੰ ਨੱਪਦੇ ਆ ਪਹਿਲਾਂ ਚੱਲ ਕੇ।
ਚੱਲ।
ਹੁਣ ਕੀ ਬਹਾਨਾ ਲਾਵਾਂ ਰਣਜੀਤ ਕੌਰ ਨੂੰ ਬਾਹਰ ਸੱਦਣ ਦਾ? ਪਰ ਜੇ ਉਹ ਬਾਹਰ ਆਊਗੀ ਫਿਰ ਹੀ ਕੋਈ ਗੱਲ ਹੋਊਗੀ, ਕਿਉਂਕਿ ਉਹਦੇ ਜਿੱਦੇ ਮੈਂ ਗਈ ਸੀ ਘਰੇ, ਉਹਦੇ ਬੇਬੇ ਘਰੇ ਹੈ ਨਹੀਂ ਸੀਗੀ, ਤਾਂ ਹੀ ਗੱਲ ਹੋਊਗੀ। ਪਰ ਹੁਣ ਤਾਂ ਕੋਈ ਨਾ ਕੋਈ ਘਰੇ ਹੋਊਗਾ, ਹੁਣ ਕੋਈ ਗੱਲ ਨਹੀਂ ਹੋਣੀ ਮੇਰੇ ਤੋਂ। ਕੀ ਕਰਾਂ, ਕੀ ਕਹਾਂ? ਉਹਦੇ ਤਾਂ ਮੰਨੀ ਨਹੀਂ ਸੀ, ਅੱਜ ਕਿਹੜਾ ਮੰਨ ਜੂਗੀ? ਪਰ ਮੈਨੂੰ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ। ਚਲ ਮੈਂ ਫੋਨ ਲਾ ਕੇ ਦੇਖਦੀ ਹਾਂ ਉਹਨੂੰ। ਹੈਲੋ, ਸਤਿ ਸ੍ਰੀ ਅਕਾਲ ਭੈਣੇ, ਮਨਿੰਦਰ ਬੋਲਦੀ ਹਾਂ। ਹਾਂਜੀ ਵਧੀਆ, ਤੁਸੀਂ ਦੱਸੋ ਕਿਵੇਂ ਹੋ? ਹਾਂ ਹਾਂ ਠੀਕ ਆ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹਾਂਜੀ, ਮੈਂ ਕਹਿੰਦੀ ਸੀ ਤੁਸੀਂ ਘਰੋਂ ਬਾਹਰ ਆ ਸਕਦੇ ਹੋ? ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ ਮੈਂ। ਮੇਰੀ ਬੇਨਤੀ ਆ, ਕੋਈ ਨਾ ਕੋਈ ਬਹਾਨਾ ਮਾਰ ਕੇ, ਕੋਈ ਝੂਠ ਮਾਰ ਕੇ, ਬਸ ਆਪਾਂ ਦੀ 20 ਕੁ ਮਿੰਟ ਲਈ ਆ ਜਾਓ ਬਾਹਰ, ਕੋਈ ਜ਼ਰੂਰੀ ਗੱਲ ਕਰਨੀ, ਕਿਉਂਕਿ ਹੁਣ ਮੈਂ ਘਰੇ ਨਹੀਂ ਆ ਸਕਦੀ ਇੱਥੇ। ਹਾਂ, ਮੈਨੂੰ ਪਤਾ ਕਿ ਬੇਬੇ ਘਰੇ ਆ, ਤਾਂ ਹੀ ਤਾਂ ਮੈਂ ਆ ਨਹੀਂ ਰਹੀ ਘਰੇ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਤੁਸੀਂ ਘਰੋਂ ਬਾਹਰ ਆ ਜਾਓ। ਕੋਈ ਫੋਨ ਤੇ ਨਹੀਂ ਗੱਲ ਕਰ ਸਕਦੀ, ਫੋਨ ਤੇ ਕੋਈ ਗੱਲ ਨਹੀਂ ਹੋਣੀ, ਤੁਹਾਡੇ ਨਾਲ ਬਹਿ ਕੇ ਗੱਲ ਕਰਨੀ ਹੈ ਮੈਂ। ਮੈਂ ਕਿਸੇ ਨੂੰ ਨਹੀਂ ਸ਼ੱਕ ਹੋਣ ਦਿੰਦੀ ਤੇ ਨਾ ਹੀ ਮੈਂ ਕਿਸੇ ਕੋਲ ਗੱਲ ਕਰਾਂ। ਜਿਹੜੀ ਗੱਲ ਆਪਣੇ 'ਚ ਹੋਊਗੀ ਨਾ, ਉਹ ਆਪਣੇ 'ਚ ਹੀ ਰਹੂਗੀ, ਕਿਸੇ ਤੀਜੇ ਬੰਦੇ ਕੋਲ ਨਹੀਂ ਜਾਂਦੀ ਉਹ ਗੱਲ। ਹਾਂ, ਤੁਸੀਂ ਐਂ ਕਰਿਓ, ਕੱਲ੍ਹ ਆ ਜਿਓ। ਹਾਂ, ਨਹੀਂ ਨਹੀਂ, ਬਾਹਲਾ ਟਾਈਮ ਨਹੀਂ ਲੱਗਦਾ, ਬਸ ਤੁਹਾਡੇ ਨਾਲ ਗੱਲ ਕਰਕੇ ਉਸ ਤੋਂ ਬਾਅਦ ਤੁਸੀਂ ਵਗ ਜਿਓ ਭਾਵੇਂ। ਨਹੀਂ, ਤੁਸੀਂ ਯਕੀਨ ਤਾਂ ਕਰੋ, ਮੈਂ ਇਹ ਤੋਂ ਪਹਿਲਾਂ ਹੋਰ ਕੋਈ ਗੱਲ ਕੀਤੀ ਆ? ਹਾਂਜੀ ਹਾਂਜੀ, ਠੀਕ ਹੈ, ਤੁਸੀਂ ਆ ਜਿਓ। ਠੀਕ ਹੈ।